ਆਲੀ ਖੜਕਾਓ ਮੋਦੀ ਜਗਾਓ ਜਿਹੜਾ ਸਾਡਾ ਅੱਜ ਇਹ ਮੰਗ ਪੱਤਰ ਸੀ ਦੇਣੇ ਸਿਵਲ ਸਜਨ ਦਫਤਰ ਸਾਹਿਬ ਨੂੰ ਇਹ ਸਾਡਾ ਮੋਦੀ ਸਰਕਾਰ ਖਿਲਾਫ ਪੂਰਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਆਸ਼ਾ ਵਰਕਰ ਨੂੰ ਬਿਲਕੁਲ ਧਿਆਨ ਨਹੀਂ ਤਾਂ ਕੇਂਦਰ ਸਰਕਾਰ ਦੇ ਅਸੀਂ 2008 ਤੋਂ ਰੱਖੇ ਹੋਏ ਮੁਲਾਜ਼ਮਾਂ ਪਰ ਸਾਨੂੰ ਹਜੇ ਤੱਕ ਨਿਗੋਣਾ ਜਿਹਾ ਪੱਤੇ ਦੇ ਕੇ ਸਰਕਾਰ ਜਿਹੜਾ ਆਪਣਾ ਚਲਾ ਰਹੀ ਹੈ ਸਿਸਟਮ ਨੂੰ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਸਾਨੂੰ ਘੱਟੋ ਘੱਟ ਪੇ ਉਜਰ ਦੇ ਕਾਨੂੰਨ ਦੇ ਮੁਤਾਬਕ 21000 ਰੁਪਏ ਮਹੀਨਾ ਜਿਹੜਾ ਕੇਂਦਰ ਸਰਕਾਰ ਸਾਡੇ ਮਲਾਜ਼ਮਾਂ ਨੂੰ ਲਾਗੂ ਕਰੇ ਨਹੀਂ ਤਾਂ ਘਰ ਘਰ ਦੇ ਵਿੱਚ ਬੁਰਾ ਹਾਲ ਆ ਇਹ ਇੰਨੇ ਕ ਨਿਗੁਣੇ ਪੱਤਿਆਂ ਨਾਲ ਕਿਵੇਂ ਪਰਿਵਾਰ ਪਾਲੇ ਆਸ਼ਾ ਵਰਕਰ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਰੱਬ ਸੁਣ ਲੈਂਦਾ ਵਾ ਪਰ ਮੋਦੀ ਸਰਕਾਰ ਨੇ ਹਜੇ ਤੱਕ ਵੀ 13ਵਾਂ ਸਾਲ ਲੱਗ ਗਿਆ ਸਾਡੇ ਵੱਲ ਕੋਈ ਝਾਤ ਨਹੀਂ ਪਾਈ ਇੱਕ ਪਾਸੇ ਜਿੱਥੇ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਵਾਉਣ ਦੇ ਲਈ ਮੋਦੀ ਸਰਕਾਰ ਦੇ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕਰ ਰਹੇ ਨਹੀਂ ਹੁੰਦੇ ਹੀ ਉਹਨਾਂ ਪੰਜਾਬ ਪਰ ਦੀਆਂ ਆਸ਼ਾ ਵਰਕਰਾਂ ਨੇ ਵੀ ਮੋਦੀ ਸਰਕਾਰ ਦੇ ਖਿਲਾਫ ਮੋਰਚਾ ਖੋਲ ਦਿੱਤਾ ਜੀ ਹਾਂ ਤਸਵੀਰਾਂ ਮੁਗਤ ਯਾਨੀ ਵਿਖ ਸਕਦੇ ਹਾਂ ਕਿ ਆਸ਼ਾ ਵਰਕਰਾਂ ਦੇ ਵੱਲੋਂ ਹੱਥ ਦੀ ਵਿੱਚ ਥਾਲੀਆਂ ਚਮਕੀ ਲੈ ਕੇ ਉਹਨਾਂ ਨੂੰ ਖੜਕਾ ਕੇ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਮੰਗਾਂ ਮੰਨਵਾਉਣ ਦੇ ਲਈ ਮੋਦੀ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਪੰਜਾਬ ਭਰ ਦੇ ਵਿੱਚ ਕੀਤਾ ਜਾ ਰਿਹਾ ਹੈ ਹਾਏ ਹਾਏ ਕਿਤੋ ਕਿਤੋ ਹਾਏ ਹਾਏ ਇਹ ਤੇ ਵਿਸਾ ਤੇਰੀ ਸਰਪ ਤੇ ਮੋਦੀ ਸਰਕਾਰ ਤੇਰੀ ਸ਼ਰਮ ਤੇ ਆਸ਼ਾ ਵਰਕਰਾਂ ਨੇ ਕਿਹਾ ਕਿ ਇਹਨਾਂ ਤੋਂ ਹੋਰ ਅਧਿਕਾਰੀਆਂ ਦਾ ਵੀ ਕੰਮ ਲਿਆ ਜਾਂਦਾ ਹੈ ਜਦ ਕਿ ਉਹਨਾਂ ਨੂੰ ਸਿਰਫ 2500 ਰੁਪਇਆ ਤਨਖਾਹ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਮੰਗ ਕੀਤੀ ਕਿ ਆਸ਼ਾ ਵਰਕਰਾਂ ਨੂੰ ਵੀ ਮੁਲਾਜ਼ਮ ਸਮਝਿਆ ਜਾਵੇ ਤੇ ਉਹਨਾਂ ਨੂੰ 21000 ਰੁਪਇਆ ਤਨਖਾਹ ਦਿੱਤੀ ਜਾਵੇ। ਹਾਂਜੀ ਮੈਂ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦਿਦਾਰੇਵਾਲਾ ਮਨਦੀਪ ਕੌਰ ਵੀ ਅੱਜ ਜਿਹੜਾ ਕੋਈ ਰੋਜ਼ ਮਜਾਰਾ ਕਰ ਰਹੇ ਹੋ ਕਿਉਂ ਕਰ ਰਹੇ ਹੋ ਕੀ ਲੋਡ ਪੈ ਗਿਆ ਜਿਹੜਾ ਅਸੀਂ ਅੱਜ ਜੋ ਇੱਥੇ ਧਰਨਾ ਲਗਾ ਰਹੇ ਹਾਂ ਰੋਸ ਮਜਾਰਾ ਥਾਲੀ ਖੜਕਾਓ ਮੋਦੀ ਜਗਾਓ ਜਿਹੜਾ ਸਾਡਾ ਅੱਜ ਇਹ ਮੰਗ ਪੱਤਰ ਅਸੀਂ ਦੇਣੇ ਸਿਵਲ ਸਜਨ ਦਫਤਰ ਸਾਹਿਬ ਨੂੰ ਇਹ ਸਾਡਾ ਮੋਦੀ ਸਰਕਾਰ ਖਿਲਾਫ ਪੂਰਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਆਸ਼ਾ ਵਰਕਰ ਨੂੰ ਬਿਲਕੁਲ ਧਿਆਨ ਨਹੀਂ ਤਾਂ ਕੇਂਦਰ ਸਰਕਾਰ ਦੇ ਅਸੀਂ 2008 ਤੋਂ ਰੱਕੇ ਹੋਏ ਮਲਾਜਮ ਆ ਪਰ ਸਾਨੂੰ ਹਜੇ ਤੱਕ ਨਿਗੂਣਾ ਜਿਹਾ ਪੱਤੇ ਦੇ ਕੇ ਸਰਕਾਰ ਜਿਹੜਾ ਆਪਣਾ ਚਲਾ ਰਹੀ ਹੈ ਸਿਸਟਮ ਨੂੰ ਪਰ ਆਸ਼ਾ ਵਰਕਰ ਵੱਲ ਜਿਹੜਾ ਕੋਈ ਵੀ ਉਹ ਜਿਹੜਾ ਧਿਆਨ ਨਹੀਂ ਦੇ ਰਹੀ ਉਹਦੇ ਸਬੰਧ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਸਾਨੂੰ ਘੱਟੋ ਘੱਟ ਪੇ ਉਜਰਤ ਦੇ ਕਾਨੂੰਨ ਦੇ ਮੁਤਾਬਕ 21000 ਰੁਪਏ ਮਹੀਨਾ ਜਿਹੜਾ ਕੇਂਦਰ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਲਾਗੂ ਕਰੇ ਅਤੇ ਇਸੇ ਮੁਤਾਬਕ ਜਿਹੜਾ 21000 ਜਦੋਂ ਲਾਗੂ ਹੋਇਆ ਫੇਰ ਹੀ ਸਾਡੇ ਕੁੜੀਆਂ ਦੇ ਜਿਹੜੇ ਆ ਟੱਬਰ ਨੇ ਉਹ ਚੱਲਣਗੇ ਨਹੀਂ ਤਾਂ ਘਰ ਘਰ ਦੇ ਵਿੱਚ ਬੁਰਾ ਹਾਲ ਆ ਇਹ ਇੰਨੇ ਕ ਨਗੁਣੇ ਪੱਤਿਆਂ ਨਾਲ ਕਿਵੇਂ ਪਰਿਵਾਰ ਪਾਲੇ ਆਸ਼ਾ ਵਰਕਰ ਆਸ਼ਾ ਵਰਕਰ ਤੋਂ ਦਿਨ ਰਾਤ ਮਿਹਨਤ ਕਰਾਉਂਦੇ ਨੇ ਕਿਉਂਕਿ ਡਿਲੀਵਰੀ ਕੇਸ ਦਾ ਕੀ ਪਤਾ 72 ਘੰਟੇ ਦੇ ਵਿੱਚ ਕਦੋਂ ਵੀ ਆ ਸਕਦਾ ਵਾ ਪਰ ਮੇਰੀ ਆਸ਼ਾ ਵਰਕਰ ਦਿਨ ਪਰ ਰਾਤ ਮਿਹਨਤ ਕਰ ਰਹੀ ਆ ਆਪਣੇ ਹੱਕਾਂ ਦੇ ਲਈ ਆਪਣੇ ਪਰਿਵਾਰ ਦੇ ਲਈ ਪਰ ਮੋਦੀ ਸਰਕਾਰ ਦੇ ਜਿਹੜਾ ਸਾਨੂੰ ਬਹੁਤ ਜ਼ਿਆਦਾ ਗੁੱਸਾ ਬ ਬਹੁਤ ਜ਼ਿਆਦਾ ਰੋਸ ਐਨੇ ਸਾਲ ਬੀਤਣ ਦੇ ਬਾਅਦ 12 ਸਾਲਾਂ ਬਾਅਦ ਰੂੜੀ ਦੀ ਵੀ ਰੱਬ ਸੁਣ ਲੈਂਦਾ ਵਾ ਪਰ ਮੋਦੀ ਸਰਕਾਰ ਨੇ ਹਜੇ ਤੱਕ ਵੀ 13ਵਾਂ ਸਾਲ ਲੱਗ ਗਿਆ ਸਾਡੇ ਵੱਲ ਕੋਈ ਝਾਤ ਨਹੀਂ ਪਾਈ ਅਸੀਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਕਿ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੇ ਆਂ ਕਿ ਪਲੀਜ਼ ਹੁਣ ਤੁਸੀਂ ਸਾਡੇ ਆਸ਼ਾ ਵਰਕਰ ਵੱਲ ਧਿਆਨ ਦਿਵੋ ਇਹਨਾਂ ਤੋਂ ਇਨਾ ਕੰਮ ਲਿਆ ਜਾਂਦਾ ਸਿਹਤ ਸੇਵਾਵਾਂ ਦਿੰਦੀ ਪਿੰਡ ਵਿੱਚ ਹਜ਼ਾਰ ਦੀ ਪੋਪੂਲੇਸ਼ਨ ਨੂੰ ਕਵਰ ਕਰਦੀ ਆ ਪਰ ਫਿਰ ਵੀ ਇਹਦੇ باوجود ਵੀ ਤੁਸੀਂ ਆਸ਼ਾ ਵਰਕਰ ਵੱਲ ਕਿਉਂ ਨਹੀਂ ਝਾਤ ਮਾਰਦੇ ਪਏ ਸਾਰੇ ਮੁਲਾਜ਼ਮਾਂ ਨੂੰ ਤੁਸੀਂ ਕੁਛ ਨਾ ਕੁਛ ਦੇ ਰਹੇ ਹੋ ਆ ਪਿੱਛੇ ਦੇ ਮੈਂ ਗੱਲ ਕਰਾਂ ਬਜਟ ਇੱਕ ਪਾਸ ਹੋਇਆ ਵਾ ਜਿਹਦੇ ਵਿੱਚ ਮੋਦੀ ਸਰਕਾਰ ਨੇ ਬਜਟ ਦੇ ਵਿੱਚ ਕੀ ਦਿੱਤਾ ਸਾਨੂੰ ਇੱਕ ਆਯਸ਼ਮਾਨ ਕਾਰਡ ਕੀ 5 ਲੱਖ ਦਾ ਆਪਦਾ ਸਿਹਤ ਬੀਮਾ ਇਹਦੇ ਨਾਲ ਸਾਡੀ ਆਸ਼ਾ ਵਰਕਰ ਸੰਤੁਸ਼ਟ ਨਹੀਂ ਆ ਸਾਨੂੰ 5 ਲੱਖ ਦੇ ਕਾਰਡ ਦਿੱਤੇ ਨੇ ਠੀਕ ਆ ਸਿਹਤ ਨਹੀਂ ਅਸੀਂ ਉਹਨਾਂ ਧੰਨਵਾਦ ਕਰਦੇ ਆ ਪਰ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਆ ਕਿ ਸਾਨੂੰ 21000 ਰੁਪਿਆ ਵੀ ਚਾਹੀਦਾ ਸਾਨੂੰ ਪੈਸੇ ਵੀ ਚਾਹੀਦੇ ਆ ਤਾਂ ਕਿ ਸਾਡੇ ਜਿਹੜੇ ਤੱਪ ਦੇ ਸਾਡੇ ਚੁੱਲ੍ਹੇ ਨੇ ਜਿਹੜੇ ਨੇ ਤੱਪ ਨਹੀਂ ਰਹੇ ਉਹ 21000 ਸੈਲਰੀ ਲਾਗੂ ਕਰੇ ਤਾਂ ਕਿ ਸਾਡੇ ਘਰ ਦੇ ਦੀਵੇ ਜਗਣ ਅਸੀਂ ਵੀ ਆਪਣੇ ਬੱਚਿਆਂ ਦਾ ਉਜਵਲ ਉਜਵਲ ਭਵਿੱਖ ਬਣਾਈਏ ਜੇ ਆਸ਼ਾ ਕਰ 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 ਪਰਿਵਾਰਾਂ ਨੂੰ ਜਾ ਕੇ ਸਿਹਤ ਸਹੂਲਤਾਂ ਪ੍ਰਦਾਨ ਕਰਦੀ ਆ ਤਾਂ ਉਹਦੇ ਪਰਿਵਾਰ ਨੂੰ ਵੀ ਸਿਹਤ ਸਹੂਲਤ ਚਾਹੀਦੀ ਆ ਉਹਦੇ ਪਰਿਵਾਰ ਨੂੰ ਵੀ ਪੈਸੇ ਦੀ ਲੋੜ ਆ ਤਾਂ ਕਿ ਇੰਨੇ ਚਿਰਾਂ ਤੋਂ ਮਿਹਨਤ ਕਰਨ ਦੇ ਬਾਵਜੂਦ ਵੀ ਕੀ ਮਿਲ ਰਿਹਾ ਕੁਛ ਨਹੀਂ ਨਰਾਸ਼ ਹੋ ਕੇ ਘਰੇ ਆਉਣਾ ਪੈਂਦਾ ਨਿੱਕੂਣੇ ਪੱਤਿਆਂ ਨਾਲ ਕਿਵੇਂ ਟਾਈਮ ਪਾਸ ਕੀਤਾ ਜਾਵੇ ਹੱਦ ਤੋਂ ਵੱਧ ਜ਼ਿਆਦਾ ਮਹਿੰਗਾਈ ਚੱਲ ਗਈ ਆ ਇੰਨੀ ਮਹਿੰਗਾਈ ਹੋਣ ਦੇ ਬਾਵਜੂਦ ਵੀ ਪਰ ਆਸ਼ਾ ਵਰਕਰ ਕਿੱਥੋਂ ਗੁਜ਼ਾਰਾ ਕਰੇ ਕੰਮ ਦੇ ਟਾਰਗੇਟ ਦਿਨੋ ਦਿਨ ਵੱਧ ਰਹੇ ਨੇ ਕੰਮ ਦਾ ਬਹੁਤ ਬੋਝ ਵੱਧ ਰਿਹਾ ਵਾ ਹਰ ਕੰਮ ਆਸ਼ਾ ਵਰਕਰ ਤੋਂ ਲਿਆ ਜਾਂਦਾ ਵਾ ਹੋਰ ਅਧਿਕਾਰੀਆਂ ਦੇ ਕੰਮ ਵੀ ਉਹ ਵੀ ਆਸ਼ਾ ਵਰਕਰ ਤੇ ਸੌ ਵੱਡੇ ਇਨਾ ਪਰ ਸਾਨੂੰ ਜਦੋਂ ਮਾਨ ਪੱਤੇ ਦੀ ਗੱਲ ਹੁੰਦੀ ਆ ਉੱਥੇ ਸਸੀਂ ਨਿਰਾਸ਼ ਹੋ ਜਾਂਦੇ ਆ ਉੱਥੇ ਸਾਡਾ ਮਨ ਉਦਾਸ ਹੋ ਜਾਂਦਾ ਵਾ ਕੀ 1500 ਰੁਪਏ ਨਾਲ ਗੁਜ਼ਾਰਾ ਕਰੀਏ ਅਸੀਂ ਕੀ 2500 ਨਾਲ ਗੁਜ਼ਾਰਾ ਕਰੀਏ ਸਾਨੂੰ ਵੀ ਵੱਡੇ ਮੁਲਾਜ਼ਮਾਂ ਦੀ ਤਰ੍ਹਾਂ ਮਲਾਜਮ ਮੰਨਿਆ ਜਾਵੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ 21000 ਰੁਪਏ ਲਾਗੂ ਕੀਤਾ ਜਾਵੇ ਅਤੇ ਸਾਡੇ ਤੇ ਪੇ ਕਾਨੂੰਨ ਜਿਹੜਾ ਵਾ ਜੋ ਦੂਜੀਆਂ ਸਰਕਾਰਾਂ ਦਿੰਦੀਆਂ ਵਾ ਇਹ ਸਰਕਾਰ ਸਾਨੂੰ ਜਿਹੜੀ ਮੋਦੀ ਸਰਕਾਰ ਆ ਇਹ ਸਾਨੂੰ ਲਾਗੂ ਕੀਤਾ ਜਾਵੇ ਧੰਨਵਾਦ ਇਹ ਰੋਸ ਸਾਡੇ ਸੂਬਾ ਪ੍ਰਧਾਨ ਮੈਡਮ ਕਿਰਨਦੀਪਰ ਪੰਜੋਲਾ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ 21 ਜ਼ਿਲ੍ਹੇ ਸਾਡੇ ਕਵਰ ਹੋ ਰਹੇ ਨੇ ਅੱਜ ਸਾਡਾ ਜਿਹੜਾ 19 ਤਰੀਕ ਦਾ ਧਰਨਾ ਵਾ ਤਿੰਨ ਜ਼ਿਲ੍ਹੇ ਚ ਕਵਰ ਹੋ ਰਿਹਾ ਵਾ ਮੋਗਾ ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ ਚ ਉੱਥੇ ਵੀ ਭਾਰੀ ਇਕੱਠ ਦੌਰਾਨ ਇਸ ਤਾਲੀ ਖੜਕਾਓ ਬਹੁਤੀ ਜਗਾਵੋ ਜਿਹੜੀਆਂ ਨੇ ਰੈਲੀਆਂ ਨੇ ਧਰਨੇ ਨੇ ਰੋਸ ਨੇ ਕੀਤੇ ਜਾ ਰਹੇ ਨੇ ਤੇ ਵੱਡੀ ਗੰਤੀ ਦੇ ਵਿੱਚ ਜਿਹੜੇ ਨੇ ਉੱਥੇ ਅਸੀਂ ਮਾਰਚ ਵੀ ਕਰਨੇ ਨੇ ਤੇ ਪਿੱਟ ਸਿਆਪਾ ਵੀ ਸਰਕਾਰ ਦਾ ਕਰਨਾ ਵਾ ਤਾਂ ਕਿ ਸਰਕਾਰ ਸਾਡੇ ਵੱਲ ਜ਼ਰੂਰ ਚੱਕੇ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਤੁਹਾਡਾ ਅਗਲਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਿੱਤਾ ਜੇ ਮੋਦੀ ਸਰਕਾਰ ਨੂੰ ਅਸੀਂ ਇਹ ਗੱਲ ਚੈਲੰਜ ਕਰਦੇ ਆਂ ਜੇ ਅਸੀਂ ਕੁਰਸੀਆਂ ਤੁਹਾਨੂੰ ਭੌਣ ਜਾਂਦੇ ਆ ਨਾ ਤੇ ਅਸੀਂ ਲੋਹਣ ਵੀ ਜਾਂਦੇ ਆ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਕਿਨ ਕੀ ਆਸ਼ਾਦੇਵ ਇੰਨੇ 26000 ਆਸ਼ਾ ਵਰਕਰ ਤੇ ਨਾਲ ਉਹਦੇ ਪਰਿਵਾਰ ਉਹ ਸਰਕਾਰ ਨੂੰ ਵੋਟ ਬਿਲਕੁਲ ਨਹੀਂ ਜਾਊਗੀ ਜੇ ਸਾਡੇ ਵੱਲ ਉਹਨਾਂ ਨੇ ਧਿਆਨ ਨਾ ਦਿੱਤਾ ਤੇ ਸੰਘਰਸ਼ੇਦੂ ਵੀ ਤਿੱਖੇ ਹੋਣਗੇ ਅੱਜ ਤਾਂ ਜ਼ਿਲ੍ਹਿਆਂ ਦੀਆਂ ਰੈਲੀਆਂ ਫਿਰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕਪਰ ਪੰਜੋਲਾ ਗਰੁੱਪ ਵੱਲੋਂ ਪੂਰੇ ਪੰਜਾਬ ਦੀ ਜਿਹੜੀ ਰੈਲੀ ਦਾ ਐਲਾਨ ਕੀਤਾ ਗਿਆ ਵਾ ਫਿਰ ਉੱਥੇ ਪਤਾ ਨਹੀਂ 30 40 ਹਜ਼ਾਰ ਪਰਿਵਾਰ ਬੱਚੇ ਸ਼ਾਮਲ ਹੋਣਗੇ ਕਿੰਨੇ ਆਸ਼ਾ ਵਰਕਰ ਜਿਹੜੇ ਹੜਤਾਲ ਤੇ ਗਏ ਸਾਡੇ 26000 ਆਸ਼ਾ ਵਰਕਰ ਪੰਜਾਬ ਦੇ ਵਿੱਚ ਨੇ ਜਿਹੜੇ ਇਸ ਹੜਤਾਲ ਦਾ ਹਿੱਸਾ ਬਣਨਗੇ ਜੀ ਕੀ ਦੋਸ਼ ਕਰ ਰਹੇ ਹਾਂਜੀ ਹਾਂਜੀ ਕੀ ਤਕਲੀਫ ਹੈ ਤੁਹਾਨੂੰ ਕੀ ਪਰੇਸ਼ਾਨੀਆਂ ਆਣੀਆਂ ਸਰਕਾਰ ਵੱਲੋਂ ਆ ਰਹੀ ਸਰ ਸਰਕਾਰ ਆਸ਼ਾ ਵਰਕਰ ਨੂੰ ਉਹਦਾ ਬਣਦਾ ਇਨਸੈਂਟਿਵ ਜਾ ਉਹਦੀ ਬਣਦਾ ਮਿਹਨਤਾਨਾ ਨਹੀਂ ਦੇ ਰਹੀ ਜੇ ਸਾਡੇ ਤੇ ਤੁਸੀਂ ਪੁੱਛਾ ਇਲਜ਼ਾਮਾਂ ਬਾਰੇ ਉਹਦਾ ਵੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦੀ ਆ ਸ਼ਰਮ ਚਾਹੀਦੀ ਆ ਵੀ ਜਿਹੜੀਆਂ ਇੱਕ ਆਸ਼ਾ ਵਰਕਰ ਜਦੋਂ ਲੈ ਕੇ ਆਉਂਦੀ ਹੈ ਕਿ ਪ੍ਰੈਗਨੈਂਟ ਨੂੰ 150 ਰੁਪਏ ਉਹ ਦਿੱਤਾ ਜਾਂਦਾ ਨਾਈਟ ਦਾ ਉਹ ਵੀ ਜਨਰਲ ਦੀ ਨਾਈਟ ਪਾਉਣੀ ਨਹੀਂ ਐਸਸੀ ਦੀ ਨਾਈਟ ਪਾਉਣੀ ਆ ਘਰ ਗਰੀਬ ਆਸ਼ਾ ਦੋ ਬੱਚੇ ਛੱਡ ਕੇ ਆਉਂਦੀ ਆ ਬੁੱਢੇ ਸੰਸ ਛੱਡ ਕੇ ਆਉਂਦੀ ਆ ਦੋ ਦੋ ਰਾਤਾਂ ਸਿਵਲ ਚ ਉਹਨੂੰ ਲੱਗ ਜਾਂਦੀਆਂ ਤਾਂ ਪਰ ਉਹਨੇ ਘਰੇ ਜਾ ਕੇ ਕੀ ਮੂੰਹ ਖਾਉਣਾ ਮੱਧ ਬਗੋਰ ਕੀ ਪਤਾ ਜਾਂਦਾ ਉਹ ਵੀ ਜਿਹੜੀਆਂ 10% ਮੇਰੀਆਂ ਭੈਣਾਂ ਗਰੀਬ ਕਮਜ਼ੋਰ ਨੇ ਉਹਨਾਂ ਨੂੰ ਮਜਬੂਰ ਮਜਬੂਰ ਹੋ ਕੇ ਕੰਮ ਕਿਉਂ ਕਰਨੇ ਪੈਂਦੇ ਆ ਆਸ਼ਾ ਵਰਕਰਾਂ ਨੂੰ ਇਹ ਕੰਮ ਮਜਬੂਰ ਹੋ ਕੇ ਆਸ਼ਾ ਵਰਕਰਾਂ ਨੂੰ ਬੰਨਦਾ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਵੇ ਪੂਰੀ ਤਨਖਾਹ ਦਿੱਤੀ ਜਾਵੇ ਹਾਂ ਜਿੱਥੇ ਇਲਜ਼ਾਮ ਲਗਾਉਂਦੇ ਆ ਉੱਥੇ ਅਸੀਂ ਸਪਸ਼ਟੀਕਰਨ ਦੇਵਾਂਗੇ ਜਿੱਥੇ ਮਰਜ਼ੀ ਸਾਨੂੰ ਬੁਲਾਇਆ ਜਾਵੇ ਪਲੀਜ਼ ਸਾਡੀ ਇਹ ਆਵਾਜ਼ ਮੋਦੀ ਤੱਕ ਭਗਵਾਨਤਮਨ ਤੱਕ ਪਹੁੰਚਾਈ ਜਾਵੇ ਸਾਡੇ ਨਾਲ ਮੀਟਿੰਗ ਰੱਖੀ ਜਾਵੇ ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ ਇਹ ਦੋ ਦੋ ਚਾਰ ਘੰਟੇ ਦਾ ਪ੍ਰੋਸੈਸ ਨਹੀਂ ਅਸੀਂ ਇਹ ਤੋਂ ਲੈ ਕੇ Z ਤੱਕ ਆਪਣੀਆਂ ਮੁਸ਼ਕ ਚਾਹੁੰਦੇ ਆ ਕਿਉਂਕਿ ਸਾਡੇ ਵਿੱਚ ਸਰਦੀਆਂ ਕੁੜੀਆਂ ਵੀ ਆ ਜਿਹੜੀਆਂ ਜਿਹੜੀਆਂ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਡਿਊਟੀ ਕਰ ਰਹੀਆਂ ਪਰ ਮਜਬੂਰ ਜਿਹੜੀਆਂ ਕਿ ਆਪਣੇ ਬੱਚੇ ਪਾਲਣ ਦੀ ਵੀ ਕਰ ਰਹੀਆਂ ਮੈਂ ਕਿਉਂਕਿ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਜੇ ਸਰਕਾਰ ਕਰਾਉਂਦੀ ਗਲਤ ਕੰਮ ਤਾਂ ਮਜਬੂਰ ਹੋ ਕੇ ਕਰਦੀਆਂ ਉਹਨਾਂ ਨੂੰ ਕੋਈ ਸ਼ੌਕ ਨਹੀਂ ਇਹ ਕੰਮ ਕਰਨ ਦਾ ਅਰ ਅਗਲੀ ਰਣਨੀਤੀ ਜੋ ਸਾਡੇ ਪ੍ਰਧਾਨ ਸਾਨੂੰ ਕਰਨਦੀਪ ਕਰਪੰਜੋਲਾ ਸਾਹਿਬ ਜੋ ਰਣਨੀਤੀ ਸਾਡੇ ਲਈ ਐਲਾਨਣਗੇ ਤਾਂ ਅਸੀਂ ਉਹਦੇ ਲਈ ਨਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੁਸੀਂ ਹੁਣ ਇੱਕ ਲਬਦ ਗਏ ਵੀ ਜੀ ਅਸੀਂ ਗਲਤ ਕੰਮ ਸਾਡੇ ਕੋਲ ਹੁੰਦਾ ਤੇ ਅਸੀਂ ਮਜਬੂਰੀ ਨੂੰ ਕਰਦੀਆਂ ਨਹੀਂ ਕੋਈ ਦੋ ਚਾਰ ਵਿੱਚ ਜਿਹੜੀਆਂ ਗਰੀਬ ਆਸ਼ਾ ਵਰਕਰ ਹੋਣੀਆਂ ਮਜਬੂਰ ਹੋਣੀਆਂ ਕਾਰ ਵੀ ਦਿੰਦੀਆਂ ਉਹ ਸਪਸ਼ਟਕਰਨ ਦੇਣ ਦੀ ਆ ਕੋਈ ਨਹੀਂ ਕਰਦਾ ਇਹ ਪਲੀਸ ਕੱਟੋ ਜੇ ਉਹ ਦੱਸਦੀ ਕਿ ਇਨ੍ਹਾਂ ਆਸ਼ਾ ਵਰਕਰਾਂ ਦਾ ਇਹ ਕਹਿਣਾ ਹੈ ਕਿ 13 ਸਾਲ ਤੋਂ ਉਹਨਾਂ ਦੀ ਤਨਖਾਹ ਦੇ ਵਿੱਚ ਕੋਈ ਵਿਵਾਦ ਨਹੀਂ ਕੀਤਾ ਗਿਆ ਉਹਨਾਂ ਨੂੰ ਸਿਰਫ 2500 ਰੁਪਏ ਹੀ ਮੁੱਲ ਪੱਤਾ ਦਿੱਤਾ ਜਾਂਦਾ ਹੈ ਉਹਨਾਂ ਕਹਿ ਕੇ ਕੰਮ ਦੇ ਹਿਸਾਬ ਨਾਲ ਮਜ਼ਦੂਰੀ ਵੀ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਮੋਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਤਨਖਾਹ 21000 ਰੁਪਏ ਕੀਤੀ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਦਾ ਸਹੀ ਟੰਗ ਦੇ ਨਾਲ ਪਾਲਣ ਪੋਸ਼ਣ ਕਰ ਸਕਣ ਮੋਗਾ ਤੋਂ ਸੰਜੀਵ ਅਰੋੜਾ ਪੰਜਾਬੀ ਲੋਕ ਚੈਨਲ